ਇਹ ਬੱਚਿਆਂ ਵਾਸਤੇ ਆ ਜਿਹੜਾ ਡੈਡੀਕੇਟਡ ਹੈ 50 ਬੈੱਡਡ ਇੰਟੈਂਸਿਵ ਕੇਅਰ ਯੂਨਿਟ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਬੱਚੇ ਆ, ਉਹ ਸਤਵਾਏਂ ਜਿਹਨੂੰ ਅਸੀਂ ਕਹਿੰਦੇ ਆ, ਪ੍ਰੀ ਮੈਚੁਰ ਕਹਿ ਦਿੰਦੇ ਆ ਆਪਾਂ ਉਹਨਾਂ ਨੂੰ, ਉਹ ਜਲਦੀ ਪੈਦਾ ਹੋ ਜਾਂਦੇ ਆ ਤੇ ਉਹਨਾਂ ਨੂੰ ਸਪੈਸ਼ਲਾਈਜ਼ਡ ਕੇਅਰ ਚਾਹੀਦੀ ਹੁੰਦੀ ਆ। ਉਹਦੇ ਵਾਸਤੇ ਉਹਨਾਂ ਨੂੰ ਜਿਹੜਾ pediatric intensive care unit, neonatal intensive care unit, ਔਰ ਉਹ ਸਾਡੇ ਕੋਲ ਰੈਫਰ ਹੋ ਕੇ ਵੀ ਬੱਚੇ ਆਉਂਦੇ ਆ। ਬਹੁਤ ਸਾਡੀ ਲੌਂਗ ਓਵਰਡਿਊ ਸੀਗਾ ਕਿਉਂਕਿ ਮੈਡੀਕਲ ਕਾਲਜ ਹੈ ਤੇ ਅਸੀਂ ਸਾਰੇ ਹਸਪਤਾਲਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਇੰਟੈਂਸਿਵ ਕੇਅਰ ਯੂਨਿਟ ਵੀ ਬਣਾ ਰਹੇ ਆ, ਕ੍ਰਿਟੀਕਲ ਕੇਅਰ ਯੂਨਿਟ ਬਣਾ ਰਹੇ ਆ, ਔਰ ਬੱਚਿਆਂ ਵਾਸਤੇ ਜਿਹੜਾ ਪੀਡੀਆਟ੍ਰਿਕ ਇੰਟੈਂਸਿਵ ਕੇਅਰ ਯੂਨਿਟ ਹੈ, ਇਹ ਵੀ ਸਮੇਂ ਦੀ ਲੋੜ ਹੈ। ਤੇ ਇਹ ਵੀ ਅਸੀਂ ਜਿਹੜਾ ਹੈਗਾ ਇੱਕ ਡੈਡੀਕੇਟਡ 50 ਬੈੱਡਡ ਜਿਹੜਾ ਹੈਗਾ, ਇਹਦੇ ਸਾਡੇ ਨਾਲ ਪ੍ਰਾਈਵੇਟ ਕੋਲੈਬੋਰੇਸ਼ਨ ਵੀ ਹੈ ਜਿਹੜੇ ਆਪਣੇ ਡਾਕਟਰ ਬੇਦੀ ਹਸਪੀਟਲ ਦੀ, ਕਿਉਂਕਿ ਸਾਡੇ ਜਿਹੜੇ ਬੱਚੇ ਆ ਸਾਡਾ ਭਵਿੱਖ ਹੈ ਤੇ ਉਹਦੇ ਵਾਸਤੇ ਜਿਹੜੀ ਪੰਜਾਬ ਸਰਕਾਰ ਹੈ, ਸਾਡੇ ਮਾਨ ਸਰਕਾਰ ਹੈ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉਚੇਚੇ ਤੌਰ ਤੇ ਉਹ ਕਹਿੰਦੇ ਆ ਵੀ ਜਿਹੜੀ ਆਪਣੇ ਲੋਕਾਂ ਨੂੰ ਸਰਵਿਸਿਜ਼ ਦੇਣੀਆਂ, they should be world quality, world class ਹੋਣੀਆਂ ਚਾਹੀਦੀਆਂ ਸਾਰੀਆਂ। ਉਹਨਾਂ 'ਚ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ, ਨਾ ਕੋਈ ਮੈਨ ਪਾਵਰ ਦੀ। ਇਸ ਕਰਕੇ ਅਸੀਂ ਡਾਕਟਰਾਂ ਨੂੰ ਸਪੈਸ਼ਲ ਇਨਸੈਂਟਿਵ ਵੀ ਦਿੱਤੇ ਆ, ਸਪੈਸ਼ਲ ਟ੍ਰੇਨਿੰਗ ਵੀ ਦੇ ਰਹੇ ਆ ਔਰ ਕੋਲੈਬੋਰੇਸ਼ਨਸ ਵੀ ਕਰ ਰਹੇ ਆ। ਦਵਾਈਆਂ ਦੀ ਗੱਲ ਕਰਦੇ ਆ ਆਪਾਂ। ਦਵਾਈਆਂ ਦਾ ਕੰਮ ਹੁੰਦਾ ਕਿ ਉਹਨਾਂ ਨੇ ਬਿਮਾਰੀ ਠੀਕ ਕਰਨੀ ਆ, ਜਾਨਾਂ ਬਚਾਉਣੀਆਂ। ਤੇ ਜੇ ਖਬਰ ਇਹ ਆਵੇ ਕਿ ਇੱਕ ਪਾਰਟਿਕੂਲਰ ਦਵਾਈ ਕਰਕੇ, ਚਾਹੇ ਉਹ ਕਫ ਸਿਰਪ ਹੋਵੇ, ਐਨਸਥੈਟਿਕ ਏਜੰਟ ਹੋਵੇ, ਚਾਹੇ ਕਈ ਵਾਰੀ ਲਾਈਫ ਸੇਵਿੰਗ ਹੈ, ਬੰਦਾ ICU 'ਚ ਹੈ, ਉਹਨੂੰ ਮਹਿੰਗੀ ਤੋਂ ਮਹਿੰਗਾ ਜਿਹੜਾ ਇੰਜੈਕਸ਼ਨ ਲਗਾ ਰਿਹਾ, ਲੇਕਿਨ ਉਹਦੇ ਅੰਦਰ ਦਵਾਈ ਉਨੀ ਪੂਰੀ ਹੈ ਹੀ ਨਹੀਂ, ਉਹਦੀ ਮਾਤਰਾ ਹੀ ਘੱਟ ਹੈ ਉਹਦੀ, ਜਾਂ ਉਹਦੇ 'ਚ ਹੈ ਹੀ ਨਹੀਂ ਦਵਾਈ ਉਹ, ਇਹ ਤਾਂ ਨਹੀਂ ਹੋਣਾ ਚਾਹੀਦਾ। ਸੋ ਉਹਦੇ ਵਾਸਤੇ ਜਿਹੜਾ ਤੁਹਾਡਾ ਰਾ ਮਟੀਰੀਅਲ ਤੋਂ ਸ਼ੁਰੂ ਹੋਏਗਾ, ਪਹਿਲਾਂ ਰਾ ਮਟੀਰੀਅਲ ਟੈਸਟ ਹੋਏਗਾ, ਫਿਰ ਤੁਸੀਂ ਉਹ ਪ੍ਰੋਡਕਟ ਬਣਾ ਲਓਗੇ, ਫਿਰ ਤੁਸੀਂ ਉਹ ਟੈਸਟ ਕਰਾਓਗੇ ਕਿਸੇ ਵੀ ਗਵਰਨਮੈਂਟ ਦੀ ਜਿਹੜੀ ਸਰਟੀਫਾਈਡ ਲੈਬ ਹੈ। ਸੋ ਇਹਦੇ 'ਚ ਤੁਹਾਡਾ ਵੀ ਭਲਾ ਹੈ, ਉਹ ਸਟੇਟ ਦਾ ਵੀ ਭਲਾ ਹੈ ਔਰ ਲੋਕਾਂ ਦਾ ਵੀ ਭਲਾ ਹੈ ਕਿ ਆਪਾਂ ਉਹਨੂੰ ਟੈਸਟ ਕਰਾ ਕੇ ਜਿਹੜੇ ਬਲਕ ਵਾਲੇ ਹੈਗੇ ਆ, ਜਿਹੜੇ ਰਾ ਮਟੀਰੀਅਲ ਨਾਲ ਡੀਲ ਕਰਦੇ ਉਹ ਵੀ, ਤੇ ਜਿਹੜੇ ਫਿਨਿਸ਼ ਪ੍ਰੋਡਕਟਸ ਬਣਾਉਂਦੇ ਆ, ਅਲਟੀਮੇਟਲੀ ਸਪਲਾਈ ਕਰਦੇ ਆ, ਬ੍ਰਾਂਡਡ ਮੈਡੀਸਨ ਬਣਾਉਂਦੇ ਆ, ਤੇ ਉਹ ਵੀ। ਜਿਹੜੀ ਵੀ ਦਵਾਈ ਪੰਜਾਬ 'ਚ ਬਣੇ, ਉਹ ਪੇਸ਼ੈਂਟ ਵਾਸਤੇ ਜਿਹੜੀ ਹੈਗੀ ਆ, ਉਹ ਮਰੀਜ਼ ਨੂੰ ਠੀਕ ਕਰਨ ਵਾਲੀ, ਬਿਮਾਰੀ ਨੂੰ ਠੀਕ ਕਰਨ ਵਾਲੀ। ਇੱਕ ਤਾਂ ਹੋ ਗਿਆ ਵੀ ਕਿਸੇ ਦੀ ਇੱਕ ਅੱਧੀ ਕੋਈ ਦਵਾਈ ਫੇਲ ਹੋ ਗਈ, ਉਹਦੇ ਨਾਲ ਗੱਲਬਾਤ ਕਰਾਂਗੇ। ਜੇ ਕੋਈ ਰਿਪੀਟ ਅਫੈਂਡਰ ਹੈ ਕਿ ਬਾਰ-ਬਾਰ ਉਸੇ ਦੀਆਂ ਦਵਾਈਆਂ ਫੇਲ ਹੋ ਰਹੀਆਂ, ਤਾਂ ਉਹਦੇ ਤੇ ਫਿਰ ਐਕਸ਼ਨ ਵੀ ਹੋਏਗਾ।